ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਨਵੀਂ ਵੀਡੀਓ ਵਿੱਚ ਜੀ। ਤੇ ਆਪਾਂ ਹੁਣ ਲੱਗ ਗਏ ਆਪਣੀ ਤੂੜੀ ਬਣਾਉਣ। ਤੇ ਅੱਜ ਰਾਤ ਬਣਾਈਆਂ ਆਪਾਂ ਸੱਤ ਟਰਾਲੀਆਂ ਆਪਣੀਆਂ। ਟਰਾਲੀ ਉਹ ਖੜੀ ਆ। ਤੇ ਅੱਜ ਲਾਵਾਂਗੇ ਆਪਾਂ ਨੋਵੋ, ਮਹਿੰਦਰਾ ਨੋਵੋ ਨੂੰ ਲਾਉਣ ਕੱਢਦੇ ਆ ਹੁਣ ਜੌਂਡੀਅਰ ਨੂੰ। ਦੋ ਹਜ਼ਾਰ ਨੌਂ ਤੋਂ ਚੱਲ ਰਿਹਾ ਜੀ ਇਹ ਤੂੜੀ ਵਾਲੀ ਪਰੇ। ਪਹਿਲਾਂ ਆਪਣੇ ਕੋਲ ਦਸ਼ਮੇਸ਼ ਰੀਪਰ ਤਾਂ, ਹੁਣ ਕੇ ਐਸ ਆ। ਇਹ ਉੱਨੀ ਮਾਡਲ ਆ ਜੀ। ਤੇ ਬਾਈ ਆਉਣੀ, ਬਾਈ ਕੱਲ੍ਹ ਭਰਾ ਕੇ ਲਿਆਦਾ ਤੇਲ, ਤੇ ਹੁਣ ਤੇਲ ਢੋਲ ਤਾਰ ਰਹੇ ਆ। ਹੁਣ ਤਾਂ ਨਿਬੜ ਜਾਊ ਤਿੰਨ ਢੋਲਾਂ ਨਾਲ ਆਪਣਾ ਸਰ ਜਾਣਾ ਹੁਣ। ਲੋ ਜੀ, ਕਰਤਾ ਸਟਾਰਟ, ਹੁਣ ਲਾਉਣੇ ਇਹਨੂੰ ਤੂੜੀ ਵਾਲੀ ਨਾਲ। ਉਹ ਖੋਲ ਦੇਗਾ, ਕੁੱਪੀ ਜੀ ਵੀ ਖੋਲਣੀ ਪੈਣੀ।
ਤੇਰਾਂ ਨੰਬਰ ਦੀ ਚਾਬੀ ਲਿਆ।
ਦੇਖੀਏ ਫਿਰ ਇਹਦਾ ਅੱਜ ਜ਼ੋਰ। ਹਾਂਜੀ ਵੀ ਜੀ, ਮੈਂ ਟਰਾਲੀ ਭਰੀ ਖੜਾ ਤੇ ਬਾਈ ਆ ਰਿਹਾ ਟਰੈਕਟਰ ਲੈ ਕੇ। ਅੱਜ ਆਪਾਂ ਲਾਤਾ ਜੀ ਮਹਿੰਦਰਾ ਨੋਵੋ ਤੂੜੀ ਵਾਲੀ ਮਸ਼ੀਨ ਪਰ, ਤੇ ਬਾਕੀ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ। ਜੋੜਤਾ ਜੀ ਅੱਜ ਲਾਤਾ ਅੱਜ Mahindra Novo ਛੇ ਸੌ ਪਚਵੰਜਾ ਡੀ ਆਈ। ਅੱਜ ਜੋੜਤਾ ਜੀ ਮਸ਼ੀਨ ਪਰ। ਹੁਣ ਆਪਣੀ ਰਹਿ ਗਈ ਤੂੜੀ ਕਰਨ ਤੇ ਉਹ ਮਾਂ ਵੀ ਆਪਣੀ ਵਾਲੀ ਆਪਣੀ ਤੂੜੀ ਇਹਦੇ ਨਾਲ ਕਰਾਂਗੇ ਸਾਰੀ। ਬਾਈ ਆ ਰਿਹਾ ਮਸ਼ੀਨ ਟਰਾਲੀ ਲੈ ਕੇ ਤੇ ਮੈਂ ਟਰਾਲੀ ਭਰਤੀ। ਲੋ ਜੀ, ਹੁਣ ਬਾਈ ਲੱਗ ਗਿਆ ਚਲਾਉਣ, ਮੈਂ ਚੱਲਿਆ ਰੋਟੀ ਖਾਣ, ਨਾਲੇ ਗੇੜਾ ਲੈ ਕੇ ਆਉਂਗਾ ਜੌਂਡੀਅਰ ਨਾਲ। ਜੌਂਡੀਅਰ ਨਾਲ ਅਸੀਂ ਦੋ ਹਜ਼ਾਰ ਨੌਂ ਦੇ ਚਲਾ ਰਹੇ ਹਾਂ ਜੀ ਮਸ਼ੀਨ, ਦੋ ਹਜ਼ਾਰ ਨੌਂ ਮਾਡਲ ਆ। ਕੋਈ ਸਾਫ਼ ਪਿਆ ਜਮੀ, ਕੋਈ ਲੀਕਿੰਗ ਨਹੀਂ, ਕੋਈ ਕੁਛ ਨਹੀਂ। ਐਂ ਲੱਗਦਾ ਜਿਵੇਂ ਦੋ ਤਿੰਨ ਸਾਲ ਹੀ ਹੋਏ ਹੁੰਦੇ ਲਏ ਨੂੰ। ਦੋ ਹਜ਼ਾਰ ਨੌਂ ਤੋਂ ਅਸੀਂ ਚਲਾ ਰਹੇ ਹਾਂ ਮਸ਼ੀਨ ਇਹਦੇ ਨਾਲ। ਬਾਕੀ ਹੁਣ ਦੇਖੋ, ਨੋਵਾ ਨਾਲ ਚਲਾ ਰਿਹਾ ਬਾਈ ਮਸ਼ੀਨ।
ਬਾਕੀ ਡੀਜ਼ਲ ਦੀ ਹਿਸਾਬ ਜਿਹਾ ਲਾਇਆ ਜੀ, ਪੰਜ ਟਰਾਲੀਆਂ ਭਰ ਗਈਆਂ ਵੀ ਜੌਂਡੀ ਨਾਲ ਘੱਟੇ ਖਾਊਗਾ। ਸੱਠ ਲੀਟਰ ਦੀ ਟੈਂਕੀ ਇਹਦੀ। ਡੀਜ਼ਲ ਸੇਵਰ ਤੇ ਚੱਲ ਰਿਹਾ ਜੀ ਪੰਦਰਾਂ ਸੌ ਚੱਕਰਾਂ ਪਰ।